ਨਮਸਕਾਰ ਜੀ ਸਾਰਿਆਂ ਨੂੰ, ChatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਗੂੰਦ ਦੇ ਲੱਡੂ, ਜਾਣੀ ਕਿ ਆਟੇ ਦੀਆਂ ਪਿੰਨੀਆਂ ਬਣਾ ਕੇ ਦੱਸ ਦਿਖਾਵਾਂਗੇ। ਆਪਣੀਆਂ ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਸਰਦੀਆਂ ਦਾ ਮੌਸਮ ਆ, ਪਿੰਨੀਆਂ ਸਿਹਤ ਲਈ ਬਹੁਤ ਵਧੀਆ ਹੁੰਦੀਆਂ ਹਨ। ਇਹਦੇ ਵਿੱਚ ਆਪਾਂ ਕਈ ਚੀਜ਼ਾਂ ਪਾਈਆਂ ਨੇ ਜੋ ਆਪਣੇ ਜੋੜਾਂ ਦੇ ਦਰਦ, ਕਮਰ ਦਰਦ, ਆਪਣੇ ਸਰਦੀ ਦੇ ਮੌਸਮ ਵਿੱਚ ਬਹੁਤ ਵਧੀਆ ਫਾਇਦਾ ਕਰਦੇ ਹਨ। ਆਪਾਂ ਨੂੰ ਬਣਾਉਣੀ ਚਾਹੀਦੀ ਹੈ। ਆਟੇ ਦੀਆਂ ਪਿੰਨੀਆਂ, ਗੂੰਦ ਦੇ ਲੱਡੂ, ਕਮਰ ਕਸ, ਸਭ ਕੁਛ ਆਪਾਂ ਇਹਦੇ ਵਿੱਚ ਪਾਇਆ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜਾ ਸਮਾਨ ਆਪਾਂ ਵਿੱਚ ਪਾਇਆ ਹੈ, ਜ਼ਰੂਰ ਟਰਾਈ ਕਰਿਓ। ਦੋ ਕਿਲੋ ਆਪਾਂ ਆਟਾ ਲਿਆ, ਪੀਸੀ ਹੋਈ ਚੀਨੀ ਲਈ ਹੈ, ਚਾਹੇ ਤੁਸੀਂ ਸ਼ੱਕਰ ਲੈ ਸਕਦੇ ਹੋ, ਗੁੜ ਲੈ ਸਕਦੇ ਹੋ। ਆਪਾਂ ਨਾਰੀਅਲ ਲਿਆ, ਖਸਖਸ ਲਈ ਆ, ਬਦਾਮ ਕਾਜੂ ਲਏ ਨੇ, ਕਿਸਮਿਸ ਲਈ। ਇਹ ਆਪਾਂ ਗੂੰਦ ਹੈਗੀ ਆ, ਕਿੱਕਰ ਦੀ ਵੀ ਲੈ ਸਕਦੇ ਹੋ, ਰਿੰਡੀ ਦੀ ਵੀ ਲੈ ਸਕਦੇ ਹੋ। ਗੂੰਦ ਵਧੀਆ ਹੈਗੀ ਆਪਣੀ, ਇਹ ਆਪਣੇ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਵਧੀਆ। ਇਹ ਆਪਾਂ ਕਮਰ ਕਸ ਲਈ ਆਪਣੀ ਕਮਰ ਵਾਸਤੇ ਬਹੁਤ ਵਧੀਆ, ਰੀੜ੍ਹ ਦੀ ਹੱਡੀ ਨੂੰ ਤਾਕਤ ਮਿਲਦੀ ਹੈ। ਕਾਲੀਆਂ ਮਿਰਚਾਂ ਲਈਆਂ। ਅਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ, ਇਹ ਆਪਾਂ ਇੱਕ ਕਿੱਲੋ ਘਿਓ ਲਿਆ ਜਿਹਦੇ ਵਿੱਚ ਆਪਾਂ ਬਣਾਵਾਂਗੇ। ਇੱਧਰ ਆਪਾਂ ਕੜਾਹੀ ਦੇ ਵਿੱਚ ਦੋ ਸੌ ਗ੍ਰਾਮ ਘਿਓ ਪਾ ਲਿਆ। ਘਿਓ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਹੁਣ ਆਪਾਂ ਆਟਾ ਪਾਵਾਂਗੇ। ਘਿਓ ਜ਼ਿਆਦਾ ਲੈਣਾ ਤਾਂ ਜ਼ਿਆਦਾ ਵੀ ਲੈ ਸਕਦੇ ਹੋ, ਪਰ ਆਪਾਂ ਇੰਨਾ ਕੁ ਪਾਵਾਂਗੇ ਜਿੰਨਾ ਕੁ ਆਪਣਾ ਆਟਾ ਇਹਦੇ ਵਿੱਚ ਆਸਾਨੀ ਨਾਲ ਭੁੰਨਿਆ ਜਾਵੇ, ਕਿਉਂਕਿ ਆਪਣੀ ਕੜਾਹੀ ਛੋਟੀ ਹੈਗੀ ਆ, ਇਸ ਕਰਕੇ ਆਪਾਂ ਥੋੜ੍ਹਾ ਹੀ ਘਿਓ ਪਾਇਆ। ਜੇ ਤੁਹਾਡੇ ਕੋਲ ਵੱਡੀ ਹੈ ਤਾਂ ਤੁਸੀਂ ਇੱਕ ਵਾਰੀ 'ਚ ਵੀ ਭੁੰਨ ਸਕਦੇ ਹੋ, ਪਰ ਆਪਾਂ ਦੋ ਵਾਰੀ 'ਚ ਭੁੰਨਾਂਗੇ। ਆਪਾਂ ਜ਼ਿਆਦਾ ਗੈ ਘੱਟ ਗੈਸ 'ਤੇ ਭੁੰਨਾਂਗੇ, ਜ਼ਿਆਦਾ ਤੇਜ਼ ਨਹੀਂ ਕਰਨਾ। ਦੇਖੋ ਆਪਾਂ ਘੱਟ ਗੈਸ 'ਤੇ ਹੌਲੀ ਹੌਲੀ ਕਰਕੇ ਆਪਾਂ ਆਪਾਂ ਨੂੰ ਵੱਧ ਤੋਂ ਵੱਧ ਦਸ ਮਿੰਟ ਲੱਗ ਗਏ ਸੀ ਇਹ ਆਟਾ ਭੁੰਨਣ ਵਿੱਚ। ਜ਼ਿਆਦਾ ਆਪਾਂ ਗੈਸ ਤੇਜ਼ ਕਰਾਂਗੇ ਤਾਂ ਆਪਣਾ ਆਟਾ ਸੜ ਵੀ ਸਕਦਾ, ਤਾਂ ਕਰਕੇ ਆਪਾਂ ਘੱਟ ਗੈਸ 'ਤੇ ਹੌਲੀ ਹੌਲੀ ਕਰਕੇ ਭੁੰਨਾਂਗੇ।
ਆਪਾਂ ਵਿਚਾਲੇ ਇਹਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਆਪਣਾ ਥੱਲੇ ਨਾ ਲੱਗੇ। ਆਪਣਾ ਆਟਾ ਵਧੀਆ ਬਣ ਗਿਆ ਭੁੰਨ ਕੇ, ਵੇਖੋ। ਦੇਖੋ, ਹੁਣ ਆਪਾਂ ਇਹਨੂੰ ਆਪਾਂ ਕੋਈ ਖੁੱਲ੍ਹੇ ਭਾਂਡੇ ਵਿੱਚ ਕੱਢ ਲਵਾਂਗੇ ਭੁੰਨੇ ਹੋਏ ਆਟੇ ਨੂੰ। ਦੇਖੋ, ਆਪਾਂ ਭਾਂਡੇ ਵਿੱਚ ਕੱਢ ਲਿਆ। ਹੁਣ ਇਹਦੇ ਉੱਤੇ ਆਪਾਂ ਪੀਸੀ ਹੋਈ ਖੰਡ ਪਾਵਾਂਗੇ। ਤੁਸੀਂ ਖੰਡ ਵੀ ਲੈ ਸਕਦੇ ਹੋ, ਸ਼ੱਕਰ ਵੀ ਲੈ ਸਕਦੇ ਹੋ, ਗੁੜ ਵੀ ਲੈ ਸਕਦੇ ਹੋ। ਆਪਾਂ ਗਰਮ ਆਟੇ ਉੱਤੇ ਇਹਨੂੰ ਪਾ ਲਵਾਂਗੇ। ਹੁਣ ਆਪਾਂ ਕੜਾਹੀ ਵਿੱਚ ਘਿਓ ਪਾ ਲਿਆ। ਘਿਓ ਆਪਾਂ ਗਰਮ ਹੁੰਦਾ। ਦੇਖੋ, ਆਪਣਾ ਘਿਓ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਹੁਣ ਥੋੜ੍ਹੀ ਥੋੜ੍ਹੀ ਕਰਕੇ ਗੂੰਦ ਪਾਵਾਂਗੇ। ਇੱਕ ਵਾਰੀ ਆਪਾਂ ਇੱਕ ਵਾਰੀ ਥੋੜ੍ਹੀ ਪਾਵਾਂਗੇ ਤਾਂ ਕਿ ਆਪਣੀ ਸੜ ਨਾ ਜਾਵੇ। ਜਦੋਂ ਆਪਣੀ ਗੂੰਦ ਚੰਗੀ ਤਰ੍ਹਾਂ ਫੁੱਲ ਜੇ, ਲਾਲ ਹੋ ਜਾਏ, ਉਦੋਂ ਦੇਖ ਲਿਆ ਕਰੋ, ਉਤਾਰ ਲਿਓ। ਆਪਣਾ ਘਿਓ ਜ਼ਿਆਦਾ ਗਰਮ ਹੈ ਨਹੀਂ ਸੀ, ਇਸ ਕਰਕੇ ਆਪਾਂ ਘੱਟ ਕਰਕੇ ਬਣਾਵਾਂਗੇ। ਆਪਣੀ ਗੂੰਦ ਤਲੀ ਗਈ, ਆਪਾਂ ਕੱਢ ਲਾਂਗੇ। ਹੁਣ ਇਹ ਲਾਲ ਹੋ ਗਈ, ਤਾਂ ਕਰਕੇ ਆਪਾਂ ਕੱਚੀ ਨਹੀਂ ਰੱਖਣੀ। ਕੱਚੀ ਰੱਖਣ ਕਰਕੇ ਪੀਸਣ ਵਿੱਚ ਦਿੱਕਤ ਆਵੇਗੀ ਅਤੇ ਬਾਅਦ ਵਿੱਚ ਪਿੰਨੀਆਂ ਵਿੱਚ ਵੀ ਖਾਣ 'ਚ ਦਿੱਕਤ ਆਊਗੀ। ਤਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਦੋਂ ਫੁੱਲ ਜਾਵੇ ਫੇਰ ਹੀ ਕੱਢਣੀ ਹੈ ਘਿਓ 'ਚੋਂ, ਤਲੀ ਜਾਵੇਗੀ ਚੰਗੀ ਤਰ੍ਹਾਂ। ਦੇਖੋ, ਆਪਾਂ ਹੁਣ ਹੋਰ ਪਾਵਾਂਗੇ। ਇਹ ਗੂੰਦ ਆਪਣੀ ਪਾਈਆ ਸੀਗੀ, ਹਾਂ, ਢਾਈ ਸੌ ਗ੍ਰਾਮ ਆਪਣੀ ਗੂੰਦ ਸੀ। ਆਪਾਂ ਹੁਣ ਸਾਰੀ ਪਾ ਲਈ। ਆਪਾਂ ਦੋ ਤਿੰਨ ਵਾਰੀ ਕਰਕੇ ਤਲ ਲਈ ਸੀ ਇਹਨੂੰ ਥੋੜ੍ਹੀ ਥੋੜ੍ਹੀ, ਜ਼ਿਆਦਾ ਵੀ ਨਹੀਂ ਪਾਣੀ ਗੀ ਤਾਂ ਕਿ ਫਿਰ ਫੁੱਲਣ 'ਚ ਦਿੱਕਤ ਆਊਗੀ। ਆਪਾਂ ਸਾਰੀ ਤਲਣ ਤੋਂ ਬਾਅਦ ਆਪਾਂ ਕੜਾਹੀ ਵਿੱਚ ਆਟਾ ਗਰਮ ਕੀਤਾ ਸੀ ਅਤੇ ਆਪਾਂ ਚੀਨੀ ਪਾਈ ਸੀ, ਉਹਦੇ ਵਿੱਚ ਹੀ ਆਪਾਂ ਗੂੰਦ ਪਾ ਦਿਆਂਗੇ ਉੱਪਰੋਂ।
ਦੇਖੋ, ਤਲ ਤਲ ਕੇ ਨਾ ਆਪਾਂ 'ਚ ਪਾਉਂਗੇ। ਇੱਕ ਗੋਲ ਭਾਂਡਾ ਲੈ ਲੈਣਾ, ਕਟੋਰੀ ਜਾਂ ਕੋਈ ਇਸ ਤਰ੍ਹਾਂ। ਉਹ ਗੂੰਦ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਫੇਹ ਦਿਆਂਗੇ ਤਾਂ ਕਿ ਆਪਣੀ ਵਧੀਆ ਵੀ ਫੁੱਲੇ ਜੇ ਵੀ ਐਂ ਵਧੀਆ ਹੋ ਜਾਣ। ਪੀਸੀ ਜਾਊਗੀ ਵਿੱਚ ਗੂੰਦ ਸਾਰੀ ਆਪਣੇ ਮਿਕਸਰ ਦੇ ਵਿੱਚ। ਖੰਡ ਚੀਨੀ ਜਿਹੜੀ ਆਪਾਂ ਵੀ ਲਈ ਸੀ, ਚਾਹੇ ਸ਼ੱਕਰ ਲੈ ਸਕਦੇ ਹੋ। ਆਪਾਂ ਜਿਹੜਾ ਆਟਾ ਗਰਮ ਕੀਤਾ ਸੀ, ਉਹਦੇ ਵਿੱਚ ਹੀ ਆਪਾਂ ਗੂੰਦ ਪਾ ਕੇ ਕੋਈ ਗੋਲ ਭਾਂਡਾ ਲੈ ਕੇ ਆਪਾਂ ਉਸ ਨਾਲ ਐਂ ਕਰਦੇ ਹਾਂ। ਕਟੋਰੀ ਲੈ ਲਓ, ਗੜਵੀ ਲੈ ਲਓ, ਕੋਈ ਵੀ ਤੁਹਾਡੇ ਕੋਲੇ ਥੱਲੋਂ ਜਿਹੜਾ ਗੋਲ ਹੋਵੇ ਨਾ, ਇਸ ਤਰ੍ਹਾਂ ਫਿਸ ਫਿਸ ਗਈ ਨਾ ਤਾਂ ਫਿਰ ਵਧੀਆ ਆਹ ਗੂੰਦ ਫਿਸ ਜਾਂਦੀ ਅਤੇ ਵਧੀਆ ਬਣ ਜਾਂਦੀ ਹੈ। ਆਪਾਂ ਸਾਰੀ ਗੂੰਦ ਇਸ ਤਰ੍ਹਾਂ ਹੀ ਕਰ ਲਵਾਂਗੇ। ਦੇਖੋ ਕਿੰਨੀ ਵਧੀਆ ਆਪਣੇ ਉਹ ਵਧੀਆ ਬਣ ਗਈ ਆਪਣੀ ਗੂੰਦ। ਇਸ ਤਰ੍ਹਾਂ ਪੀਹਣ ਦੀ ਵੀ ਲੋੜ ਨਹੀਂ ਸੀਗੀ, ਆਪਣੀ ਗੂੰਦ ਵਧੀਆ ਵੀ ਫੁੱਲ ਗਈ ਸੀ ਤਲਿਆਂ ਬਾਅਦ। ਦੇਖੋ, ਜਿਹੜਾ ਆਪਣਾ ਵੀ ਗੂੰਦ ਤਲੀ ਸੀ, ਆਪਣਾ ਘਿਓ ਬਚ ਗਿਆ ਸੀ, ਉਹਦੇ ਵਿੱਚ ਹੀ ਆਪਾਂ ਆਟਾ ਪਾ ਦਿਆਂਗੇ। ਹੋਰ ਜਦੋਂ ਆਪਣਾ ਆਟਾ ਗਰਮ ਹੋ ਜਾਏ, ਉਹਦੇ ਵਿੱਚ ਆਪਾਂ ਕਮਰ ਕਸ ਪਾਵਾਂਗੇ। ਕਮਰ ਕਸ ਵੀ ਬਹੁਤ ਵਧੀਆ ਹੁੰਦੀ ਹੈ। ਇਹਦੇ ਵਿੱਚ ਆਪਾਂ ਜਿਹੜਾ ਨਾਰੀਅਲ ਦਾ ਬਰਾਦਾ ਸੀ, ਕੱਦੂਕਸ਼ ਕੀਤਾ, ਕਾਜੂ, ਖਸਖਸ, ਬਦਾਮ ਵੀ ਪਾਤੇ ਸੀ ਆਪਾਂ ਕਾਜੂਆਂ ਦੇ ਨਾਲ ਹੀ। ਕਾਲੀ ਮਿਰਚ ਇਹ ਵੀ ਆਪਾਂ ਪੀਹ ਲਈ ਸੀਗੀ, ਕੁੱਟ ਕੇ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲਈ ਸੀ। ਹੁਣ ਆਪਾਂ ਕਿਸ਼ਮਿਸ਼ ਪਾਵਾਂਗੇ। ਕਿਸ਼ਮਿਸ਼ ਕਹਿ ਸਕਦੇ ਹੋ, ਸੌਗੀ ਕਹਿ ਸਕਦੇ ਹੋ। ਗਰਮ ਆਟੇ ਦੇ ਵਿੱਚ ਹੀ ਆਪਾਂ ਸਾਰਾ ਕੁਛ ਮਿਕਸਰ ਪਾਤਾ। ਹੁਣ ਉਹ ਗਰਮ ਆਟੇ ਨੂੰ ਆਪਾਂ ਜਿਹੜੀ ਆਪਾਂ ਗੂੰਦ ਪੀਸੀ ਸੀ, ਆਟਾ ਗਰਮ ਸੀ, ਖੰਡ ਦਾ ਬਰਾਦਾ ਸੀ, ਉਹਦੇ ਵਿੱਚ ਹੀ ਆਪਾਂ ਸਾਰਾ ਮਿਕਸਰ ਕਰ ਦਿਆਂਗੇ ਵੀ ਸਾਰਾ ਮਿਕਸ ਹੋ ਜਾਊਗਾ। ਆਟਾ ਆਪਣਾ ਗਰਮ ਆ ਜਾਂ ਹੱਥ ਨਹੀਂ ਲੱਗਦਾ ਸੀ, ਤਾਂ ਕਰਕੇ ਆਪਾਂ ਹੁਣ ਆਪਾਂ ਹੱਥ ਨਾਲ ਚੰਗੀ ਤਰ੍ਹਾਂ ਹੱਥਾਂ ਨਾਲ ਆਪਾਂ ਇਹਨੂੰ ਮਿਕਸ ਕਰਾਂਗੇ, ਫਿਰ ਆਪਾਂ ਇਹਦੇ ਲੱਡੂ ਬਣਾਵਾਂਗੇ ਵੀ ਸਾਰੇ ਆਪਣਾ ਮਿਕਸਰ ਇੱਕ ਬਰੋਬਰ ਹੋ ਜਾਵੇ।
ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਣਾ ਹੱਥ ਲੱਗ ਜੇ ਇੰਨਾ ਕਿ ਜ਼ਿਆਦਾ ਠੰਡਾ ਨਹੀਂ ਕਰਨਾ। ਠੰਡਾ ਜ਼ਿਆਦਾ ਕਰ ਲਿਆ ਤਾਂ ਫਿਰ ਲੱਡੂ ਨਹੀਂ ਬਣਨਗੇ।
ਇਸ ਤਰ੍ਹਾਂ ਆਪਾਂ ਇੰਨਾ ਕੁ ਰੱਖਣਾ ਗਰਮ ਕਿ ਆਪਣਾ ਹੱਥ ਚੰਗੀ ਤਰ੍ਹਾਂ ਲੱਗ ਜਾਏ ਸਹਿੰਦਾ ਸਹਿੰਦਾ। ਦੇਖੋ, ਆਪਣੇ ਲੱਡੂ ਬਣਨ ਲੱਗ ਗਏ। ਸਰਦੀਆਂ ਦਾ ਮੌਸਮ ਆ, ਇੱਕ ਵਾਰੀ ਜ਼ਰੂਰ ਟਰਾਈ ਕਰਿਓ ਗੂੰਦ ਦੇ ਲੱਡੂ। ਆਪਾਂ ਇਹਦੇ ਵਿੱਚ ਗੂੰਦ, ਕਮਰਕਸ, ਡਰਾਈ ਫਰੂਟ ਪਾਏ ਹੋਏ ਨੇ, ਆਟੇ ਦੀਆਂ ਪਿੰਨੀਆਂ, ਗੂੰਦ ਦੇ ਲੱਡੂ ਵੀ, ਜਿਵੇਂ ਤੁਸੀਂ ਨਾਮ ਦੇਣਾ ਦੇ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।